ਕੈਨੇਡਾ 'ਚ ਪੰਜਾਬੀ ਸਿੰਗਰ ਨੂੰ ਮਾਰੀਆਂ ਗੋਲੀਆਂ, ਲਾਰੈਂਸ ਦੇ ਦੁਸ਼ਮਣ ਗੈਂਗ ਨੇ ਕੀਤਾ ਕਾਂਡ। ਗੈਂਗ ਦੀ ਦੁਸ਼ਮਣੀ ਪੰਜਾਬੀ ਨੌਜਵਾਨਾਂ ਤੇ ਪੈ ਰਹੀ ਭਾਰੀ। ਕੈਨੇਡਾ 'ਚ ਇੱਕ ਵਾਰ ਫਿਰ ਤੋਂ ਪੰਜਾਬੀ ਸਿੰਗਰ ਨੂੰ ਟਾਰਗੇਟ ਕੀਤਾ ਗਿਆ ਹੈ। ਜੀ ਹਾਂ, ਪੰਜਾਬੀ Singer Teji Kahlon ਦੇ ਉੱਤੇ ਗੋਲੀਆਂ ਚੱਲੀਆਂ ਨੇ, ਜਿਸ 'ਚ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਪੇਟ ਦੇ ਵਿੱਚ ਦੋ ਤਿੰਨ ਗੋਲੀਆਂ ਵੀ ਲੱਗੀਆਂ ਨੇ। ਤੇ ਇਸ ਕਾਂਡ ਤੋਂ ਬਾਅਦ ਇੱਕ ਜਿਵੇਂ ਕਿ ਹਰ ਵਾਰ ਦਾ ਹੀ ਸਿਸਟਮ ਹੈ ਕਿ ਜਦੋਂ ਕੋਈ ਕਾਂਡ ਹੁੰਦਾ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪਾ ਕੇ ਪੋਸਟ ਰਾਹੀਂ ਜ਼ਿੰਮੇਵਾਰੀ ਲਈ ਜਾਂਦੀ ਹੈ ਤੇ ਇਸ ਕਾਂਡ ਦੀ ਜ਼ਿੰਮੇਵਾਰੀ gangster rohit godara ਨੇ ਲਈ ਹੈ। ਜੀ ਹਾਂ, rohit godara ਗੈਂਗਸਟਰ ਉਹੀ ਹੈ ਜੋ ਕਿ ਪਹਿਲਾਂ ਲਾਰੈਂਸ ਦਾ ਸਾਥੀ ਹੁੰਦਾ ਸੀ, ਹੁਣ ਲਾਰੈਂਸ ਦੇ ਨਾਲ ਉਸ ਦੀ ਦੁਸ਼ਮਣੀ ਪੈ ਚੁੱਕੀ ਹੈ। ਦੋਨੋਂ ਗੈਂਗ ਆਪ ਇੱਕ ਦੂਜੇ ਦੇ ਸਾਹਮਣੇ ਨੇ ਤੇ ਆਪੋ ਆਪਣਾ ਸਿੱਕਾ ਕਾਇਮ ਕਰਨ ਦੇ ਲਈ ਹੁਣ ਇਹ ਕਾਂਡ ਕਰ ਰਹੇ ਨੇ। ਤੇ ਇਹ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਇਸ Teji Kahlon ਦੇ ਗੋਲੀਆਂ ਮਾਰਨ ਦੇ ਪਿੱਛੇ ਜਦੋਂ ਜ਼ਿੰਮੇਵਾਰੀ ਲਈ ਗਈ, ਉਸ ਪੋਸਟ ਦੇ ਵਿੱਚ ਕੀ ਲਿਖਿਆ ਗਿਆ। ਇਹ ਤੁਸੀਂ ਪੋਸਟ ਵੇਖ ਸਕਦੇ ਹੋ, ਮਹਿੰਦਰ ਸਰਾ ਢਿਲਾਨਾ ਦੇ ਨਾਮ ਤੋਂ ਇਹ ਪੋਸਟ ਹੈ, ਜਿਹਦੇ ਵਿੱਚ ਲਿਖਿਆ ਗਿਆ, ਜੈ ਸ਼੍ਰੀ ਰਾਮ, ਰਾਮ ਰਾਮ ਸਭੀ ਭਾਈयों को, मैं महेंद्र सरा, राहुल रिनोई, रिकू पहलवान। भाइयों, जो ये कनाडा में Teji Kahlon पे जो गोलीबारी हुई है वो हमने करवाई है और इसके पेट में गोलियां लगी है। इससे इसको समाज समझ आया तो ठीक है, नहीं तो अगली बार मार देंगे। ये हमारे दुश्मनों को पैसे फाइनेंस सपोर्ट करना, वेपन देना, कनाडा में हमारे भाइयों की मुखबरी करना और उन पे अटैक करने की प्लानिंग करता था। हमारे भाई की तरफ देखना तो दूर की बात है, अगर कोई सोचेगा भी तो वो हाल करेंगे जो इतिहास के पन्नों में गूंजेगा। और मैं आपको बता दूं, इस गद्दार के चक्कर में आने किसी ने हमारे भाइयों की तरफ देखा या इसको किसी ने फाइनेंशियल सपोर्ट की और हमें पता लग गया तो उसके घर परिवार तक को नहीं बख्शा जाएगा, उसका विनाश ही कर देंगे। यह चेतावनी सभी भाइयों और बिजनेसमैन, बिल्डर, हवाला व्यापारी, जो भी हो, किसी ने भी मदद की तो वो हमारा दुश्मन होगा। अभी तो शुरुआत है, आगे आगे देखो होता क्या है। Hashtag Rohit Godara, hashtag Goldy Brar, hashtag Monu group, hashtag A P group, hashtag Kala Jathedi group, hashtag Gogi group, hashtag Kala Rana, hashtag Naresh Sethi. ਤਾਂ ਇਹ ਪੋਸਟ ਦੇ ਵਿੱਚ ਸਾਫ਼-ਸਾਫ਼ ਸਿੱਧਾ-ਸਿੱਧਾ ਟਾਰਗੇਟ ਕੀਤਾ ਗਿਆ ਉਹਨਾਂ ਲੋਕਾਂ ਨੂੰ, ਖਾਸ ਕਰ ਜਿਹੜੇ ਬਿਜ਼ਨਸਮੈਨ ਨੇ, ਬਿਲਡਰ ਨੇ, ਹਵਾਲਾ ਵਪਾਰੀ ਨੇ ਜਾਂ ਫਿਰ ਹੋਰ ਇਸ ਤਰ੍ਹਾਂ ਦੇ ਜਿਹੜੇ ਤਗੜੇ ਕੰਮ ਕਰਦੇ ਨੇ। ਤਾਂ ਇਹ ਜਿਹੜਾ ਕਾਂਡ ਕੀਤਾ ਗਿਆ, ਇਹ rohit godara ਵੱਲੋਂ ਕੀਤਾ ਗਿਆ। ਤੇ ਹੁਣ ਤੁਹਾਨੂੰ ਦੱਸਦੇ ਹਾਂ ਆਖਿਰਕਾਰ rohit godara ਹੈ ਕੌਣ। rohit godara Rajasthan ਦਾ ਇੱਕ ਗੈਂਗਸਟਰ ਸੀ, ਜਿਹੜਾ ਕਿ ਛੋਟੇ-ਮੋਟੇ ਕ੍ਰਾਈਮ ਕਰਦਾ ਸੀ ਤੇ ਉਸਨੇ ਆਪਣੇ ਹੱਥ ਜੇਲ੍ਹ ਦੇ ਵਿੱਚ ਲਾਰੈਂਸ ਦੇ ਨਾਲ ਮਿਲਾ ਲਏ ਤੇ ਲਾਰੈਂਸ ਦੀ ਛਤਰ ਛਾਇਆ ਦੇ ਵਿੱਚ rohit godara ਦਾ ਕਈ ਵਾਰ ਨਾਮ ਵੱਡਿਆਂ ਕਾਂਡ ਦੇ ਵਿੱਚ ਗੂੰਜਿਆ ਤੇ ਵੱਡਾ ਗੈਂਗਸਟਰ ਦੇ ਉੱਭਰਿਆ, ਵੱਡਾ ਗੈਂਗਸਟਰ ਬਣ ਕੇ ਉੱਭਰਿਆ rohit godara। ਤੇ ਹੁਣ ਉਹ ਵੱਡੀਆਂ ਵਾਰਦਾਤਾਂ ਦੇ ਵਿੱਚ ਹੁਣ ਕੱਲਾ ਹੀ ਜਾਣ ਲੱਗ ਗਿਆ ਹੈ ਤੇ ਲਾਰੈਂਸ ਦੇ ਗੈਂਗ ਦੇ ਨਾਲ ਉਸ ਦੀ ਦੁਸ਼ਮਣੀ ਪੈ ਚੁੱਕੀ ਹੈ। ਲਾਰੈਂਸ ਤੇ Rohit Godara gang ਹੁਣ ਇੱਕ ਦੂਜੇ ਦੇ ਸਾਹਮਣੇ ਹੋ ਚੁੱਕੇ ਨੇ। ਤੇ ਇਸ ਤਰ੍ਹਾਂ ਇਹਨਾਂ ਦੀਆਂ ਜਿੰਨੀਆਂ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋ ਰਹੀਆਂ ਨੇ ਜਾਂ ਫਿਰ ਆਡੀਓ ਕੁਝ ਸਾਹਮਣੇ ਆ ਰਹੀਆਂ ਨੇ, ਉਸ ਦੇ ਵਿੱਚੋਂ ਇਹ ਪਤਾ ਲੱਗ ਰਿਹਾ ਹੈ ਕਿ rohit godara ਤੇ ਲਾਰੈਂਸ ਗੈਂਗ ਇੱਕ ਦੂਜੇ ਦਾ ਸਿੱਕਾ ਕਾਇਮ ਕਰਨ ਦੇ ਵਿੱਚ ਲੱਗੇ ਨੇ। ਜਿਵੇਂ ਕਿ ਕੋਈ ਫਿਲਮ ਚੱਲ ਰਹੀ ਹੋਵੇ, ਫਿਲਮ ਦੇ ਵਿੱਚ ਇੱਕ ਗੈਂਗਸਟਰ ਤੇ ਦੂਜਾ ਗੈਂਗਸਟਰ ਇੱਕ ਦੂਜੇ ਦੇ ਇਲਾਕੇ ਦੇ ਵਿੱਚ ਕਾਇਮ ਹੋਣਾ ਚਾਹੁੰਦਾ, ਉਸ ਤਰ੍ਹਾਂ ਦਾ। ਤੇ ਉਸ ਤੋਂ ਪਹਿਲਾਂ ਜੇ ਦੱਸ ਦਈਏ, ਕੁਝ ਦਿਨ ਪਹਿਲਾਂ ਆਰਜ਼ੂ ਬਿਸ਼ਨੋਈ, ਜਿਸ ਦਾ ਨਾਮ ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ, ਲਾਰੈਂਸ ਗੈਂਗ lawrence bishnoi ਦੇ ਹੀ ਗਰੁੱਪ ਦਾ ਬੰਦਾ ਹੈ ਆਰਜ਼ੂ ਬਿਸ਼ਨੋਈ, ਉਹਦੀ ਇੱਕ ਪੋਸਟ ਸਾਹਮਣੇ ਆਈ ਸੀ ਜਿਸ 'ਚ ਉਹਨੇ ਲਿਖਿਆ ਸੀ कि राम राम सभी भाइयों को, मैं आरजू बिश्नोई और मैं हरी बॉक्सर lawrence bishnoi group से हम सभी भाई लोगों को बताना चाहते हैं, जो ये rohit godara गद्दार बकरी जो अपने ही एक करीबी गरीब जानकार को जो फूड ट्रैक पर काम करता था, वो लड़का उसको मरवा कर ये बोल रहा है कि हरी बॉक्सर पर हमला करवाया। ये सब झूठ है। मैं हरी बॉक्सर जहां यह काम हुआ उस शहर में कभी गया ही नहीं। दूसरी बात ये, देसी कट्टों के माउजर बोलने वाला हमारे तक कभी नहीं पहुंच सकता। इस चोर की इतनी औकात नहीं कि यह केवल सोशल मीडिया पे हवाबाजी करता है फेम के लिए। और ये चोर वही है जो लॉरेंस भाई के आगे हाथ जोड़ता था कि मेरा नाम पोस्ट में डाल दो। सब जानते हैं कि किसके आशीर्वाद से यहाँ तक आया है और सारी दुनिया जानती है कि किसके आशीर्वाद से ये rohit godara पैदा हुआ इस लाइन में, और आज भी उसी गद्दार बोलता है। इसके खुद के खून में गद्दारी है। यह सब काम फेम पाने के लिए कर रहा है। इसके साथ वाले के पापा का एक इंटरव्यू है यूट्यूब पर, वो देख लेना। ये लोग अपने गांव में बहन बेटियों को छोड़ते थे, चोरी चकारी करते थे। ये क्या है क्या नहीं, हमारे भाइयों का नाम लिखकर फेमस होने की कोशिश कर रहा है। वह सब इसको गालियां निकालते हैं, वह सब जेल के अंदर बंद है तो उनका नाम फेमस फेम लेने के लिए कोशिश कर रहा है और लोगों से पैसे इकट्ठे कर रहा है। अब इसको हमारी तरफ से खुली चेतावनी है, जहां इस धरती पर किसी भी बिल में छुप जा, तू जितना भाग सकता है भाग। इसकी उल्टी गिनती शुरू हो गई है। जिसने इसको आशीर्वाद देके पैदा किया, अब वही इसको खत्म भी वही करेगा। सभी भाई एक बात ध्यान रखें, lawrence bishnoi के नाम से इसका कोई साथ ना दे। इसने खुद ने कितने भाइयों की मुखबरी करके नुकसान करवाया है और लड़कों से काम करवा के उनको पैसे तक नहीं भेजता था, ना पैरवी करता, उल्टा पुलिस से मिलके लड़कों को पकड़वा देता है या फिर पुलिस से मरवा देता। ये rohit godara चोर किसी का नहीं हो सकता। आप सबको पता है lawrence bishnoi भाई का नाम लेकर ये कुत्ते बिल्ली फेमस हुए हैं, ये सब जानते हैं। तो भाई इन गद्दारों से बच के रहो। उसमें ये एक rohit godara भी है, सबसे बड़ा गद्दार ये कुत्ता, और हमको सब कुछ पता है इसमें कौन कौन शामिल है। वक्त का इंतजार करो, जल्द ही मुलाकात होगी तुम चोरों से। ये हमारी आखिरी पोस्ट है। आज के बाद ना हम लिखना चाहते हैं और ना हम इन कुत्तों के बारे में बोलना चाहते हैं। वक्त पे जवाब दिया जाएगा और बताया जाएगा कि हम क्या हैं और ये चोर क्या है। जय श्री राम, जय बलकारी। Hashtag Lawrence Bishnoi group, hashtag ਰਿਪ ਅੰਕਿਤ ਬਾਦੂ ਸ਼ੇਰੇਵਾਲਾ, ਹੈਸ਼ਟੈਗ ਸੁੰਦਰ ਹੰਸੀ, ਹੈਸ਼ਟੈਗ ਟੀਨੂ ਹਰਿਆਣਾ। ਤਾਂ ਇਹ ਪੋਸਟ rohit godara ਦੇ ਲਈ ਆਰਜ਼ੂ ਬਿਸ਼ਨੋਈ ਯਾਨੀ ਕਿ lawrence bishnoi ਦੇ ਗੈਂਗ ਵੱਲੋਂ ਪਾਈ ਗਈ ਹੈ ਤੇ ਹੁਣ ਇਸ ਤਰ੍ਹਾਂ ਪੂਰਾ ਜਾਪ ਰਿਹਾ ਹੈ ਕਿ ਜਿਵੇਂ ਕਿ ਇਹ ਦੋਨੋਂ ਗੈਂਗ ਇੱਕ ਦੂਜੇ ਦੇ ਖਿਲਾਫ ਹੋ ਕੇ ਆਪਣਾ ਆਪਣਾ ਸਿੱਕਾ ਕਾਇਮ ਕਰ ਰਹੇ ਨੇ ਤੇ ਇੱਕ ਦੂਸਰੇ ਦੇ ਬੰਦਿਆਂ ਦੇ ਉੱਤੇ ਹਮਲੇ ਕਰਵਾ ਰਹੇ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਪੰਜਾਬੀ ਨੌਜਵਾਨ ਟਾਰਗੇਟ ਤੇ ਆ ਰਹੇ ਨੇ, ਕਿਉਂਕਿ ਕੈਨੇਡਾ ਦੇ ਵਿੱਚ lawrence bishnoi ਗਰੁੱਪ ਦਾ ਪੂਰਾ ਦਬਦਬਾ ਅਜੇ ਵੀ ਚੱਲ ਰਿਹਾ ਹੈ। ਚਾਹੇ lawrence bishnoi ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕਰ ਦਿੱਤਾ ਗਿਆ ਹੈ, ਪਰ ਹੁਣ ਦੂਸਰਾ ਗੈਂਗ ਜਿਹੜਾ rohit godara ਦਾ ਆ ਗਿਆ, ਉਹ ਵੀ ਹੁਣ ਉੱਥੇ ਕਿਤੇ ਨਾ ਕਿਤੇ ਤੁਸੀਂ ਸਮਝ ਸਕਦੇ ਹੋ ਕਿ ਐਕਟਿਵ ਹੋ ਗਿਆ ਹੈ ਤੇ ਨੌਜਵਾਨਾਂ ਨੂੰ, ਖਾਸ ਕਰ ਪੰਜਾਬੀ ਲੋਕਾਂ ਨੂੰ, ਪੰਜਾਬੀ ਨੌਜਵਾਨਾਂ ਨੂੰ, ਬਿਜ਼ਨਸਮੈਨਾਂ ਨੂੰ ਟਾਰਗੇਟ ਕਰ ਰਹੇ ਨੇ। ਤੇ ਹੁਣ ਵੇਖਣਾ ਹੋਵੇਗਾ ਕਿ ਅੱਗੇ ਇਹਨਾਂ ਦੋਨਾਂ ਗੈਂਗ ਦੀ ਦੁਸ਼ਮਣੀ ਕਿੱਥੋਂ ਤੱਕ ਚੱਲਦੀ ਹੈ। ਤੇ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਵੀ ਇਸ ਕੰਮ ਦੇ ਵਿੱਚ ਪਏ ਨੇ, ਖਾਸ ਕਰ ਸਾਡੇ ਪੰਜਾਬੀ ਨੌਜਵਾਨ ਜਿਹੜੇ ਬੱਚੇ ਜਾਂ ਸਟੂਡੈਂਟ ਜਿਹੜੇ ਉੱਥੇ ਪੜ੍ਹਨ ਗਏ ਸੀ, ਜਿਨ੍ਹਾਂ ਨੂੰ ਵਰਗਲਾ ਕੇ ਇਸ ਪਾਸੇ ਵੱਲ ਤੋਰ ਦਿੱਤਾ ਜਾਂਦਾ, ਉਹਨਾਂ ਨੂੰ ਇਹਨਾਂ ਦੋਨਾਂ ਗੈਂਗ ਤੋਂ ਬਚਣ ਦੀ ਲੋੜ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਕ੍ਰਾਈਮ ਚਾਰਟ ਦੀ ਸਟੋਰੀ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।